ਅਤੇ ਕਰਜ਼ਾ ਧੋਖਾਧੜੀ ਦੇ ਕਈ ਮਾਮਲਿਆਂ ਵਿੱਚ ਪੁੱਛਗਿੱਛ ਕੀਤੀ ਜਾਵੇਗੀ। ਪਹਿਲਾਂ ਕਿਹਾ ਗਿਆ ਸੀ ਕਿ ਉਹਨਾਂ ਕੋ ਯੈਸ ਬੈਂਕ ਦੇ ਜਿਹੜੇ 3000 ਕਰੋੜ ਰੁਪਏ ਦੇ ਕਰਜ਼ਾ ਧੋਖਾਧੜੀ ਮਾਮਲੇ ਦੇ ਵਿੱਚ ਪੁੱਛਗਿੱਛ ਕੀਤੀ ਜਾਵੇਗੀ। 1 ਅਗਸਤ ਨੂੰ ਲੁੱਕਆਊਟ ਨੋਟਿਸ ਜਿਹੜਾ ਹੈ ਉਹ ਜਾਰੀ ਕੀਤਾ ਗਿਆ ਸੀ। ਇਸ ਤੋਂ ਪਹਿਲਾਂ ਵੀ ਤੁਹਾਨੂੰ ਦੱਸ ਦਈਏ ਕਿ ਈਡੀ ਨੇ anil ambani ਵਿਰੁੱਧ ਜਿਹੜਾ ਲੁੱਕਆਊਟ ਨੋਟਿਸ ਜਿਹੜਾ ਜਾਰੀ ਕੀਤਾ ਸੀ, ਉਸ ਦੇ ਨਾਲ ਮੀਡੀਆ ਰਿਪੋਰਟਾਂ ਅਨੁਸਾਰ anil ambani ਜਿਹੜਾ ਹੈ ਜਾਂਚ ਅਧਿਕਾਰੀ ਦੀ ਜਿਹੜੀ ਹੈ ਪ੍ਰਵਾਨਗੀ ਤੋਂ ਬਿਨਾਂ ਭਾਰਤ ਨਹੀਂ ਛੱਡ ਸਕਦੇ ਨੇ। ਜੇਕਰ ਉਹ ਵਿਦੇਸ਼ ਜਾਣ ਦੀ ਕੋਸ਼ਿਸ਼ ਕਰਦੇ ਨੇ ਤਾਂ ਉਹਨਾਂ ਨੂੰ ਹਿਰਾਸਤ ਵਿੱਚ ਲਿਆ ਜਾ ਸਕਦਾ ਹੈ। ਮਤਲਬ ਜੇਕਰ ਉਹ ਚਾਹਣਗੇ ਕਿ ਵਿਦੇਸ਼ ਯਾਤਰਾ ਕਰਨ ਤਾਂ ਉਹ ਨਹੀਂ ਜਾ ਸਕਦੇ ਜਦ ਤੱਕ ਪੁੱਛਗਿੱਛ ਪੂਰੀ ਨਹੀਂ ਹੁੰਦੀ। ਜੇਕਰ ਉਹ ਕੋਸ਼ਿਸ਼ ਵੀ ਕਰਨਗੇ ਤਾਂ ਉਹਨਾਂ ਨੂੰ ਹਿਰਾਸਤ ਜਿਹੜਾ ਗ੍ਰਿਫਤਾਰ ਕੀਤਾ ਜਾ ਸਕਦਾ ਹੈ। 24 ਜੁਲਾਈ ਨੂੰ ਈਡੀ ਨੇ ਜਿਹੜਾ ਇਹ ਰਿਲਾਇੰਸ ਗਰੁੱਪ ਨਾਲ ਸੰਬੰਧਿਤ ਮੁੰਬਈ ਅਤੇ ਦਿੱਲੀ ਵਿੱਚ 50 ਤੋਂ ਵੱਧ ਕੰਪਨੀਆਂ ਅਤੇ ਥਾਵਾਂ ਤੇ ਜਿਹੜੀ ਹੈ ਛਾਪੇਮਾਰੀ ਵੀ ਕੀਤੀ ਸੀ। 25 ਤੋਂ ਵੱਧ ਲੋਕਾਂ ਨੂੰ ਜਿਹੜਾ ਹੈ ਪੁੱਛਗਿੱਛ ਕੀਤੀ ਗਈ ਸੀ। ਤਾਂ ਛਾਪੇਮਾਰੀ ਜਿਹੜਾ ਹੈ ਮਨੀ ਲਾਂਡਰਿੰਗ ਤੇ ਰੋਕਥਾਮ ਐਕਟ ਜਿਹੜਾ ਹੈ ਉਸ ਦੀ ਧਾਰਾ ਦੇ ਹਿਸਾਬ ਨਾਲ 17 ਤਹਿਤ ਦੇ ਜਿਹੜੀ ਹੈ ਕਾਰਵਾਈ ਕੀਤੀ ਜਾ ਰਹੀ ਹੈ। ਉਸ ਦੇ ਨਾਲ ਹੀ ਤੁਹਾਨੂੰ ਤਸਵੀਰਾਂ ਦਿਖਾ ਰਹੇ ਜਿੱਥੇ anil ambani ਖੁਦ ਜਿਹੜੇ ਨੇ ਈਡੀ ਦਫ਼ਤਰ, ਦਿੱਲੀ ਦੇ ਈਡੀ ਦਫ਼ਤਰ ਜਿਹੜੇ ਨੇ ਪਹੁੰਚੇ ਨੇ, ਉਹਨਾਂ ਤੋਂ ਪੁੱਛਗਿੱਛ ਕੀਤੀ ਜਾਵੇਗੀ। 17,000 ਕਰੋੜ ਦੇ ਕਰਜ਼ਾ ਧੋਖਾਧੜੀ ਦਾ ਮਾਮਲਾ ਜਿਹੜਾ ਹੈ ਸਾਹਮਣੇ ਆ ਰਿਹਾ। ਵੇਖ ਰਹੇ ਹੋ dainiksavera ਟੀਵੀ ਤੇ ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦੱਸ ਰਹੇ ਹਾਂ। ਰਿਲਾਇੰਸ ਗਰੁੱਪ ਦੇ ਜਿਹੜੇ ਐਮਡੀ ਤੇ ਚੇਅਰਮੈਨ ਨੇ anil ambani ਦਿੱਲੀ ਦੇ ਈਡੀ ਦਫ਼ਤਰ ਪਹੁੰਚ ਚੁੱਕੇ ਨੇ। ਤਸਵੀਰਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਜਿੱਥੇ 1 ਅਗਸਤ ਨੂੰ ਉਹਨਾਂ ਨੂੰ ਸੰਮਣ ਭੇਜਿਆ ਗਿਆ ਸੀ। 17,000 ਕਰੋੜ ਰੁਪਏ ਦੇ ਜਿਹੜੇ ਕਰਜ਼ਾ ਧੋਖਾਧੜੀ ਮਾਮਲੇ ਦੇ ਵਿੱਚ ਉਹਨਾਂ ਤੋਂ ਅੱਜ ਪੁੱਛਗਿੱਛ ਹੋਣੀ ਹੈ। ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ, ਦਿੱਲੀ ਦੇ ਈਡੀ ਦਫ਼ਤਰ ਜਿਹੜੇ ਨੇ anil ambani ਪਹੁੰਚ ਚੁੱਕੇ ਨੇ, ਰਿਲਾਇੰਸ ਦੇ ਐਮਡੀ। ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ 17,000 ਰੁਪਏ ਕਰੋੜ ਦੇ ਜਿਹੜਾ ਕਰਜ਼ਾ ਧੋਖਾਧੜੀ ਮਾਮਲੇ ਦੇ ਵਿੱਚ ਉਹਨਾਂ ਤੋਂ ਅੱਜ ਪੁੱਛਗਿੱਛ ਹੋਣੀ ਹੈ। 1 ਅਗਸਤ ਨੂੰ ਇਹਨਾਂ ਨੂੰ ਈਡੀ ਦੇ ਵੱਲੋਂ ਜਿਹੜੀ ਹੈ ਸੰਮਣ ਭੇਜਿਆ ਗਿਆ ਸੀ। ਵਧੇਰੇ ਜਾਣਕਾਰੀ ਲਈ ਮੇਰੇ ਸਹਿਯੋਗੀ ਜਿਹੜੇ ਨੇ ਦਿੱਲੀ ਤੋਂ ਅਜੇ ਜੁੜ ਚੁੱਕੇ ਨੇ। ਜੀ ਅਜੇ, anil ambani ed ਦਫ਼ਤਰ ਜਿਹੜੇ ਨੇ ਦਿੱਲੀ ਪਹੁੰਚ ਚੁੱਕੇ ਨੇ।
देखिए, रिलायंस कम्युनिकेशन के जो मालिक हैं वो anil ambani ed दफ्तर पहुंच चुके हैं। उनके खिलाफ 17,000 करोड़ के बैंक घोटाले को लेकर जांच चल रही थी।
ਜੀ
24 जुलाई को ईडी ने कई जगहों पे उनके ठिकानों पे छापा मारा था और ये कहा जा रहा है 30 से ज्यादा बैंकों से ईडी ने दस्तावेज मंगवाए हैं, जिसमें ये जानकारी पाने के लिए कि किस तरह से ये पैसों का, बैंक के लोन डिफॉल्ट का क्या मामला है। और उसी सिलसिले में आज anil ambani को पहले नोटिस दिया गया था, फिर उनके खिलाफ लुकआउट नोटिस तक जारी कर दिया गया। फिर आज सुबह वो मुंबई से अभी दिल्ली के ईडी दफ्तर में पहुंचे हैं।
ਜੀ
सबसे पहले यस बैंक का मामला था, 300 करोड़ रुपए का मामला था, जिसमें आरोप ये है कि पैसे को किसी दूसरे फंड में डाइवर्ट कर दिया गया। फिर दूसरा मामला 14,000 करोड़ के बैंक डिफॉल्ट का मामला आया, उसके सिलसिले में जांच के आदेश दिए गए थे। जांच में पता चला कि कई सारे बैंक, जिसमें HDFC bank भी है, येस बैंक है, punjab एंड सिंध बैंक है, इन सब बैंकों के पैसों को गलत तरीके से रीरूट किया गया, डाइवर्ट किया गया।
ਜੀ
इन सब चीजों के बैंक डिफॉल्ट के मामले में anil ambani इस वक्त ईडी दफ्तर में मौजूद है, उनसे पूछताछ की जा रही है।
ਜੀ, ਤਾਂ ਇਸ ਮਾਮਲੇ ਨੂੰ ਲੈ ਕੇ anil ambani ਵੱਲੋਂ ਵੀ ਕੋਈ ਹਾਲੇ ਤੱਕ ਕੋਈ ਬਿਆਨ ਸਾਹਮਣੇ ਆਇਆ ਹੈ?
अभी तक कोई बयान उनके या उनके कंपनी की तरफ से कोई बयान आधिकारिक तौर पे अभी तक नहीं आया है।
ਜੀ, ਤਮਾਮ ਜਾਣਕਾਰੀ ਲਈ ਧੰਨਵਾਦ ਅਜੇ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦੱਸ ਰਹੇ ਹਾਂ, ਤਸਵੀਰਾਂ ਤੁਸੀਂ ਦਿਖਾ ਰਹੇ ਜਿੱਥੇ ਦਿੱਲੀ ਦੇ ਈਡੀ ਦਫ਼ਤਰ ਜਿਹੜੇ ਨੇ ਉਹ anil ambani ਪਹੁੰਚ ਚੁੱਕੇ ਨੇ। ਰਿਲਾਇੰਸ ਗਰੁੱਪ ਦੇ ਚੇਅਰਮੈਨ ਅਤੇ ਐਮਡੀ ਜਿਹੜੇ ਨੇ anil ambani, ਉਹਨਾਂ ਨੂੰ ਈਡੀ ਦਫ਼ਤਰ ਅੱਜ ਬੁਲਾਇਆ ਗਿਆ ਸੀ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਜਿੱਥੇ ਪਹੁੰਚ ਚੁੱਕੇ ਨੇ। ਤੁਹਾਨੂੰ ਦੱਸ ਦਈਏ ਕਿ ਵਿੱਤੀ ਜਾਂਚ ਏਜੰਸੀ ਨੇ ਜਿਹੜਾ ਹੈ 1 ਅਗਸਤ ਨੂੰ ਸੰਮਨ ਜਾਰੀ ਕਰਕੇ ਉਹਨਾਂ ਨੂੰ ਪੇਸ਼ ਹੋਣ ਲਈ ਕਿਹਾ ਸੀ ਤੇ ਉਹ ਦਿੱਲੀ ਸਥਿਤ ਜਿਹੜਾ ਈਡੀ ਦਫ਼ਤਰ ਹੁਣ ਪਹੁੰਚ ਚੁੱਕੇ ਨੇ। anil ambani ਤੋਂ ਜੇਕਰ ਗੱਲ ਕਰੀਏ ਤਾਂ 17,000 ਕਰੋੜ ਦੇ ਮਨੀ ਲਾਂਡਰਿੰਗ ਅਤੇ ਕਰਜ਼ਾ ਧੋਖਾਧੜੀ ਦੇ ਕਈ ਮਾਮਲਿਆਂ ਵਿੱਚ ਪੁੱਛਗਿੱਛ ਕੀਤੀ ਜਾਵੇਗੀ। ਪਹਿਲਾਂ ਕਿਹਾ ਗਿਆ ਸੀ ਕਿ ਉਹਨਾਂ ਕੋ ਯੈਸ ਬੈਂਕ ਦੇ ਜਿਹੜੇ 3000 ਕਰੋੜ ਰੁਪਏ ਦੇ ਕਰਜ਼ਾ ਧੋਖਾਧੜੀ ਮਾਮਲੇ ਦੇ ਵਿੱਚ ਪੁੱਛਗਿੱਛ ਕੀਤੀ ਜਾਵੇਗੀ। 1 ਅਗਸਤ ਨੂੰ ਲੁੱਕਆਊਟ ਨੋਟਿਸ ਜਿਹੜਾ ਹੈ ਉਹ ਜਾਰੀ ਕੀਤਾ ਗਿਆ ਸੀ। ਇਸ ਤੋਂ ਪਹਿਲਾਂ ਵੀ ਤੁਹਾਨੂੰ ਦੱਸ ਦਈਏ ਕਿ ਈਡੀ ਨੇ anil ambani ਵਿਰੁੱਧ ਜਿਹੜਾ ਲੁੱਕਆਊਟ ਨੋਟਿਸ ਜਿਹੜਾ ਜਾਰੀ ਕੀਤਾ ਸੀ, ਉਸ ਦੇ ਨਾਲ ਮੀਡੀਆ ਰਿਪੋਰਟਾਂ ਅਨੁਸਾਰ anil ambani ਜਿਹੜਾ ਹੈ ਜਾਂਚ ਅਧਿਕਾਰੀ ਦੀ ਜਿਹੜੀ ਹੈ ਪ੍ਰਵਾਨਗੀ ਤੋਂ ਬਿਨਾਂ ਭਾਰਤ ਨਹੀਂ ਛੱਡ ਸਕਦੇ ਨੇ। ਜੇਕਰ ਉਹ ਵਿਦੇਸ਼ ਜਾਣ ਦੀ ਕੋਸ਼ਿਸ਼ ਕਰਦੇ ਨੇ ਤਾਂ ਉਹਨਾਂ ਨੂੰ ਹਿਰਾਸਤ ਵਿੱਚ ਲਿਆ ਜਾ ਸਕਦਾ ਹੈ। ਮਤਲਬ ਜੇਕਰ ਉਹ ਚਾਹਣਗੇ ਕਿ ਵਿਦੇਸ਼ ਯਾਤਰਾ ਕਰਨ ਤਾਂ ਉਹ ਨਹੀਂ ਜਾ ਸਕਦੇ ਜਦ ਤੱਕ ਪੁੱਛਗਿੱਛ ਪੂਰੀ ਨਹੀਂ ਹੁੰਦੀ। ਜੇਕਰ ਉਹ ਕੋਸ਼ਿਸ਼ ਵੀ ਕਰਨਗੇ ਤਾਂ ਉਹਨਾਂ ਨੂੰ ਹਿਰਾਸਤ ਜਿਹੜਾ ਗ੍ਰਿਫਤਾਰ ਕੀਤਾ ਜਾ ਸਕਦਾ ਹੈ। 24 ਜੁਲਾਈ ਨੂੰ ਈਡੀ ਨੇ ਜਿਹੜਾ ਹੈ ਰਿਲਾਇੰਸ ਗਰੁੱਪ ਨਾਲ ਸੰਬੰਧਿਤ ਮੁੰਬਈ ਅਤੇ ਦਿੱਲੀ ਵਿੱਚ 50 ਤੋਂ ਵੱਧ ਕੰਪਨੀਆਂ ਅਤੇ ਥਾਵਾਂ ਤੇ ਜਿਹੜੀ ਹੈ ਛਾਪੇਮਾਰੀ ਵੀ ਕੀਤੀ ਸੀ। 25 ਤੋਂ ਵੱਧ ਲੋਕਾਂ ਨੂੰ ਜਿਹੜਾ ਹੈ ਪੁੱਛਗਿੱਛ ਕੀਤੀ ਗਈ ਸੀ। ਤਾਂ ਛਾਪੇਮਾਰੀ ਜਿਹੜਾ ਹੈ ਮਨੀ ਲਾਂਡਰਿੰਗ ਤੇ ਰੋਕਥਾਮ ਐਕਟ ਜਿਹੜਾ ਹੈ ਉਸ ਦੀ ਧਾਰਾ ਦੇ ਹਿਸਾਬ ਨਾਲ 17 ਤਹਿਤ ਦੇ ਜਿਹੜੀ ਹੈ ਕਾਰਵਾਈ ਕੀਤੀ ਜਾ ਰਹੀ ਹੈ। ਉਸ ਦੇ ਨਾਲ ਹੀ ਤੁਹਾਨੂੰ ਤਸਵੀਰਾਂ ਦਿਖਾ ਰਹੇ ਜਿੱਥੇ anil ambani ਖੁਦ ਜਿਹੜੇ ਨੇ ਈਡੀ ਦਫ਼ਤਰ, ਦਿੱਲੀ ਦੇ ਈਡੀ ਦਫ਼ਤਰ ਜਿਹੜੇ ਨੇ ਪਹੁੰਚੇ ਨੇ, ਉਹਨਾਂ ਤੋਂ ਪੁੱਛਗਿੱਛ ਕੀਤੀ ਜਾਵੇਗੀ। 17,000 ਕਰੋੜ ਦੇ ਕਰਜ਼ਾ ਧੋਖਾਧੜੀ ਦਾ ਮਾਮਲਾ ਜਿਹੜਾ ਹੈ ਸਾਹਮਣੇ ਆ ਰਿਹਾ। ਵੇਖ ਰਹੇ ਹੋ DainikSavera TV ਤੇ ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦੱਸ ਰਹੇ ਹਾਂ। ਰਿਲਾਇੰਸ ਗਰੁੱਪ ਦੇ ਜਿਹੜੇ ਐਮਡੀ ਤੇ ਚੇਅਰਮੈਨ ਨੇ anil ambani ਦਿੱਲੀ ਦੇ ਈਡੀ ਦਫ਼ਤਰ ਪਹੁੰਚ ਚੁੱਕੇ ਨੇ। ਤਸਵੀਰਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਜਿੱਥੇ 1 ਅਗਸਤ ਨੂੰ ਉਹਨਾਂ ਨੂੰ ਸੰਮਣ ਭੇਜਿਆ ਗਿਆ ਸੀ। 17,000 ਕਰੋੜ ਰੁਪਏ ਦੇ ਜਿਹੜੇ ਕਰਜ਼ਾ ਧੋਖਾਧੜੀ ਮਾਮਲੇ ਦੇ ਵਿੱਚ ਉਹਨਾਂ ਤੋਂ ਅੱਜ ਪੁੱਛਗਿੱਛ ਹੋਣੀ ਹੈ। ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ, ਦਿੱਲੀ ਦੇ ਈਡੀ ਦਫ਼ਤਰ ਜਿਹੜੇ ਨੇ anil ambani ਪਹੁੰਚ ਚੁੱਕੇ ਨੇ। ਰਿਲਾਇੰਸ ਦੇ ਐਮਡੀ ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ 17,000 ਰੁਪਏ ਕਰੋੜ ਦੇ ਜਿਹੜਾ ਕਰਜ਼ਾ ਧੋਖਾਧੜੀ ਮਾਮਲੇ ਦੇ ਵਿੱਚ ਉਹਨਾਂ ਤੋਂ ਅੱਜ ਪੁੱਛਗਿੱਛ ਹੋਣੀ ਹੈ। 1 ਅਗਸਤ ਨੂੰ ਇਹਨਾਂ ਨੂੰ ਈਡੀ ਦੇ ਵੱਲੋਂ ਜਿਹੜੀ ਹੈ ਸੰਮਣ ਭੇਜਿਆ ਗਿਆ ਸੀ। ਵਧੇਰੇ ਜਾਣਕਾਰੀ ਲਈ ਮੇਰੇ ਸਹਿਯੋਗੀ ਜਿਹੜੇ ਨੇ ਦਿੱਲੀ ਤੋਂ ਅਜੇ ਜੁੜ ਚੁੱਕੇ ਨੇ। ਜੀ ਅਜੇ, anil ambani ed ਦਫ਼ਤਰ ਜਿਹੜੇ ਨੇ ਦਿੱਲੀ ਪਹੁੰਚ ਚੁੱਕੇ ਨੇ।
देखिए, रिलायंस कम्युनिकेशन के जो मालिक हैं वो anil ambani वाले को लेकर जांच चल रही थी।
ਜੀ
24 जुलाई को ईडी ने कई जगहों पे उनके ठिकानों पे छापा मारा था और ये कहा जा रहा है 30 से ज्यादा बैंकों से ईडी ने दस्तावेज मंगवाए हैं, जिसमें ये जानकारी पाने के लिए कि किस तरह से ये पैसों का, बैंक के लोन डिफॉल्ट का क्या मामला है। और उसी सिलसिले में आज anil ambani को पहले नोटिस दिया गया था, फिर उनके खिलाफ लुकआउट नोटिस तक जारी कर दिया गया। फिर आज सुबह वो मुंबई से अभी दिल्ली के ईडी दफ्तर में पहुंचे हैं।
ਜੀ
सबसे पहले यस बैंक का मामला था, 300 करोड़ रुपए का मामला था, जिसमें आरोप ये है कि पैसे को किसी दूसरे फंड में डाइवर्ट कर दिया गया। फिर दूसरा मामला 14,000 करोड़ के बैंक डिफॉल्ट का मामला आया, उसके सिलसिले में जांच के आदेश दिए गए थे। जांच में पता चला कि कई सारे बैंक, जिसमें एचडीएफसी बैंक भी है, यस बैंक है, punjab एंड सिंध बैंक है, इन सब बैंकों के पैसों को गलत तरीके से रीरूट किया गया, डाइवर्ट किया गया।
ਜੀ
इन सब चीजों के बैंक डिफॉल्ट के मामले में anil ambani इस वक्त ईडी दफ्तर में मौजूद है, उनसे पूछताछ की जा रही है।
ਜੀ, ਤਾਂ ਇਸ ਮਾਮਲੇ ਨੂੰ ਲੈ ਕੇ anil ambani ਵੱਲੋਂ ਵੀ ਕੋਈ ਹਾਲੇ ਤੱਕ ਕੋਈ ਬਿਆਨ ਸਾਹਮਣੇ ਆਇਆ ਹੈ?
अभी तक कोई बयान उनके या उनके कंपनी की तरफ से कोई बयान आधिकारिक तौर पे अभी तक नहीं आया है।
ਜੀ, ਤਮਾਮ ਜਾਣਕਾਰੀ ਲਈ ਧੰਨਵਾਦ ਅਜੇ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦੱਸ ਰਹੇ ਹਾਂ, ਤਸਵੀਰਾਂ ਤੋਂ ਹੀ ਦਿਖਾ ਰਹੇ ਜਿੱਥੇ ਦਿੱਲੀ ਦੇ ਈਡੀ ਦਫ਼ਤਰ ਜਿਹੜੇ ਨੇ ਉਹ anil ambani ਪਹੁੰਚ ਚੁੱਕੇ ਨੇ। ਰਿਲਾਇੰਸ ਗਰੁੱਪ ਦੇ ਚੇਅਰਮੈਨ ਅਤੇ ਐਮਡੀ ਜਿਹੜੇ ਨੇ anil ambani, ਉਹਨਾਂ ਨੂੰ ਈਡੀ ਦਫ਼ਤਰ ਅੱਜ ਬੁਲਾਇਆ ਗਿਆ ਸੀ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਜਿੱਥੇ ਪਹੁੰਚ ਚੁੱਕੇ ਨੇ। ਤੁਹਾਨੂੰ ਦੱਸ ਦਈਏ ਕਿ ਵਿੱਤੀ ਜਾਂਚ ਏਜੰਸੀ ਨੇ ਜਿਹੜਾ ਹੈ 1 ਅਗਸਤ ਨੂੰ ਸੰਮਨ ਜਾਰੀ ਕਰਕੇ ਉਹਨਾਂ ਨੂੰ ਪੇਸ਼ ਹੋਣ ਲਈ ਕਿਹਾ ਸੀ ਤੇ ਉਹ ਦਿੱਲੀ ਸਥਿਤ ਜਿਹੜਾ ਈਡੀ ਦਫ਼ਤਰ ਹੁਣ ਪਹੁੰਚ ਚੁੱਕੇ ਨੇ। anil ambani ਤੋਂ ਜੇਕਰ ਗੱਲ ਕਰੀਏ ਤਾਂ 17,000 ਕਰੋੜ ਦੇ ਮਨੀ ਲਾਂਡਰਿੰਗ ਅਤੇ ਕਰਜ਼ਾ ਧੋਖਾਧੜੀ ਦੇ ਕਈ ਮਾਮਲਿਆਂ ਵਿੱਚ ਪੁੱਛਗਿੱਛ ਕੀਤੀ ਜਾਵੇਗੀ। ਪਹਿਲਾਂ ਕਿਹਾ ਗਿਆ ਸੀ ਕਿ ਉਹਨਾਂ ਕੋ ਯੈਸ ਬੈਂਕ ਦੇ ਜਿਹੜੇ 3000 ਕਰੋੜ ਰੁਪਏ ਦੇ ਕਰਜ਼ਾ ਧੋਖਾਧੜੀ ਮਾਮਲੇ ਦੇ ਵਿੱਚ ਪੁੱਛਗਿੱਛ ਕੀਤੀ ਜਾਵੇਗੀ। 1 ਅਗਸਤ ਨੂੰ ਲੁੱਕਆਊਟ ਨੋਟਿਸ ਜਿਹੜਾ ਹੈ ਉਹ ਜਾਰੀ ਕੀਤਾ ਗਿਆ ਸੀ। ਇਸ ਤੋਂ ਪਹਿਲਾਂ ਵੀ ਤੁਹਾਨੂੰ ਦੱਸ ਦਈਏ ਕਿ ਈਡੀ ਨੇ anil ambani ਵਿਰੁੱਧ ਜਿਹੜਾ ਲੁੱਕਆਊਟ ਨੋਟਿਸ ਜਿਹੜਾ ਜਾਰੀ ਕੀਤਾ ਸੀ, ਉਸ ਦੇ ਨਾਲ ਮੀਡੀਆ ਰਿਪੋਰਟਾਂ ਅਨੁਸਾਰ anil ambani ਜਿਹੜਾ ਹੈ ਜਾਂਚ ਅਧਿਕਾਰੀ ਦੀ ਜਿਹੜੀ ਹੈ ਪ੍ਰਵਾਨਗੀ ਤੋਂ ਬਿਨਾਂ ਭਾਰਤ ਨਹੀਂ ਛੱਡ ਸਕਦੇ ਨੇ। ਜੇਕਰ ਉਹ ਵਿਦੇਸ਼ ਜਾਣ ਦੀ ਕੋਸ਼ਿਸ਼ ਕਰਦੇ ਨੇ ਤਾਂ ਉਹਨਾਂ ਨੂੰ ਹਿਰਾਸਤ ਵਿੱਚ ਲਿਆ ਜਾ ਸਕਦਾ ਹੈ। ਮਤਲਬ ਜੇਕਰ ਉਹ ਚਾਹਣਗੇ ਕਿ ਵਿਦੇਸ਼ ਯਾਤਰਾ ਕਰਨ ਤਾਂ ਉਹ ਨਹੀਂ ਜਾ ਸਕਦੇ ਜਦ ਤੱਕ ਪੁੱਛਗਿੱਛ ਪੂਰੀ ਨਹੀਂ ਹੁੰਦੀ। ਜੇਕਰ ਉਹ ਕੋਸ਼ਿਸ਼ ਵੀ ਕਰਨਗੇ ਤਾਂ ਉਹਨਾਂ ਨੂੰ ਹਿਰਾਸਤ ਜਿਹੜਾ ਗ੍ਰਿਫਤਾਰ ਕੀਤਾ ਜਾ ਸਕਦਾ ਹੈ। 24 ਜੁਲਾਈ ਨੂੰ ਈਡੀ ਨੇ ਜਿਹੜਾ ਇਹ ਰਿਲਾਇੰਸ ਗਰੁੱਪ ਨਾਲ ਸੰਬੰਧਿਤ ਮੁੰਬਈ ਅਤੇ ਦਿੱਲੀ ਵਿੱਚ 50 ਤੋਂ ਵੱਧ ਕੰਪਨੀਆਂ ਅਤੇ ਥਾਵਾਂ ਤੇ ਜਿਹੜੀ ਹੈ ਛਾਪੇਮਾਰੀ ਵੀ ਕੀਤੀ ਸੀ। 25 ਤੋਂ ਵੱਧ ਲੋਕਾਂ ਨੂੰ ਜਿਹੜਾ ਹੈ ਪੁੱਛਗਿੱਛ ਕੀਤੀ ਗਈ ਸੀ। ਤਾਂ ਛਾਪੇਮਾਰੀ ਜਿਹੜਾ ਹੈ ਮਨੀ ਲਾਂਡਰਿੰਗ ਤੇ ਰੋਕਥਾਮ ਐਕਟ ਜਿਹੜਾ ਹੈ ਉਸ ਦੀ ਧਾਰਾ ਦੇ ਹਿਸਾਬ ਨਾਲ 17 ਤਹਿਤ ਦੇ ਜਿਹੜੀ ਹੈ ਕਾਰਵਾਈ ਕੀਤੀ ਜਾ ਰਹੀ ਹੈ। ਉਸ ਦੇ ਨਾਲ ਹੀ ਤੁਹਾਨੂੰ ਤਸਵੀਰਾਂ ਦਿਖਾ ਰਹੇ ਜਿੱਥੇ anil ambani ਖੁਦ ਜਿਹੜੇ ਨੇ ਈਡੀ ਦਫ਼ਤਰ, ਦਿੱਲੀ ਦੇ ਈਡੀ ਦਫ਼ਤਰ ਜਿਹੜੇ ਨੇ ਪਹੁੰਚੇ ਨੇ, ਉਹਨਾਂ ਤੋਂ ਪੁੱਛਗਿੱਛ ਕੀਤੀ ਜਾਵੇਗੀ। 17,000 ਕਰੋੜ ਦੇ ਕਰਜ਼ਾ ਧੋਖਾਧੜੀ ਦਾ ਮਾਮਲਾ ਜਿਹੜਾ ਹੈ ਸਾਹਮਣੇ ਆ ਰਿਹਾ। ਵੇਖ ਰਹੇ ਹੋ DainikSavera ਟੀਵੀ ਤੇ ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦੱਸ ਰਹੇ ਹਾਂ। ਰਿਲਾਇੰਸ ਗਰੁੱਪ ਦੇ ਜਿਹੜੇ ਐਮਡੀ ਤੇ ਚੇਅਰਮੈਨ ਨੇ anil ambani Delhi ਦੇ ਈਡੀ ਦਫ਼ਤਰ ਪਹੁੰਚ ਚੁੱਕੇ ਨੇ। ਤਸਵੀਰਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਜਿੱਥੇ 1 ਅਗਸਤ ਨੂੰ ਉਹਨਾਂ ਨੂੰ ਸੰਮਣ ਭੇਜਿਆ ਗਿਆ ਸੀ। 17,000 ਕਰੋੜ ਰੁਪਏ ਦੇ ਜਿਹੜੇ ਕਰਜ਼ਾ ਧੋਖਾਧੜੀ ਮਾਮਲੇ ਦੇ ਵਿੱਚ ਉਹਨਾਂ ਤੋਂ ਅੱਜ ਪੁੱਛਗਿੱਛ ਹੋਣੀ ਹੈ। ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ, ਦਿੱਲੀ ਦੇ ਈਡੀ ਦਫ਼ਤਰ ਜਿਹੜੇ ਨੇ anil ambani ਪਹੁੰਚ ਚੁੱਕੇ ਨੇ, ਰਿਲਾਇੰਸ ਦੇ ਐਮਡੀ। ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ 17,000 ਰੁਪਏ ਕਰੋੜ ਦੇ ਜਿਹੜਾ ਕਰਜ਼ਾ ਧੋਖਾਧੜੀ ਮਾਮਲੇ ਦੇ ਵਿੱਚ ਉਹਨਾਂ ਤੋਂ ਅੱਜ ਪੁੱਛਗਿੱਛ ਹੋਣੀ ਹੈ। 1 ਅਗਸਤ ਨੂੰ ਇਹਨਾਂ ਨੂੰ ਈਡੀ ਦੇ ਵੱਲੋਂ ਜਿਹੜੀ ਹੈ ਸੰਮਣ ਭੇਜਿਆ ਗਿਆ ਸੀ। ਵਧੇਰੇ ਜਾਣਕਾਰੀ ਲਈ ਮੇਰੇ ਸਹਿਯੋਗੀ ਜਿਹੜੇ ਨੇ ਦਿੱਲੀ ਤੋਂ ਅਜੇ ਜੁੜ ਚੁੱਕੇ ਨੇ। ਜੀ ਅਜੇ, anil ambani ed ਦਫ਼ਤਰ ਜਿਹੜੇ ਨੇ ਦਿੱਲੀ ਪਹੁੰਚ ਚੁੱਕੇ ਨੇ।
देखिए, रिलायंस कम्युनिकेशन के जो मालिक हैं वो anil ambani ed दफ्तर पहुंच चुके हैं। उनके खिलाफ 17,000 करोड़ के बैंक घोटाले को लेकर जांच चल रही थी।
ਜੀ
24 जुलाई को ईडी ने कई जगहों पे उनके ठिकानों पे छापा मारा था और ये कहा जा रहा है 30 से ज्यादा बैंकों से ईडी ने दस्तावेज मंगवाए हैं, जिसमें ये जानकारी पाने के लिए कि किस तरह से ये पैसों का, बैंक के लोन डिफॉल्ट का क्या मामला है। और उसी सिलसिले में आज anil ambani को पहले नोटिस दिया गया था, फिर उनके खिलाफ लुकआउट नोटिस तक जारी कर दिया गया। फिर आज सुबह वो मुंबई से अभी दिल्ली के ईडी दफ्तर में पहुंचे हैं।
ਜੀ
सबसे पहले यस बैंक का मामला था, 300 करोड़ रुपए का मामला था, जिसमें आरोप ये है कि पैसे को किसी दूसरे फंड में डाइवर्ट कर दिया गया। फिर दूसरा मामला 14,000 करोड़ के बैंक डिफॉल्ट का मामला आया, उसके सिलसिले में जांच के आदेश दिए गए थे। जांच में पता चला कि कई सारे बैंक, जिसमें एचडीएफसी बैंक भी है, यस बैंक है, punjab एंड सिंध बैंक है, इन सब बैंकों के पैसों को गलत तरीके से रीरूट किया गया, डाइवर्ट किया गया।
ਜੀ
इन सब चीजों के बैंक डिफॉल्ट के मामले में anil ambani इस वक्त ईडी दफ्तर में मौजूद है, उनसे पूछताछ की जा रही है।
ਜੀ, ਤਾਂ ਇਸ ਮਾਮਲੇ ਨੂੰ ਲੈ ਕੇ anil ambani ਵੱਲੋਂ ਵੀ ਕੋਈ ਹਾਲੇ ਤੱਕ ਕੋਈ ਬਿਆਨ ਸਾਹਮਣੇ ਆਇਆ ਹੈ?
अभी तक कोई बयान उनके या उनके कंपनी की तरफ से कोई बयान आधिकारिक तौर पे अभी तक नहीं आया है।
ਜੀ, ਤਮਾਮ ਜਾਣਕਾਰੀ ਲਈ ਧੰਨਵਾਦ ਅਜੇ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦੱਸ ਰਹੇ ਹਾਂ, ਤਸਵੀਰਾਂ ਤੋਂ ਹੀ ਦਿਖਾ ਰਹੇ, ਜਿੱਥੇ ਦਿੱਲੀ ਦੇ ਈਡੀ ਦਫ਼ਤਰ ਜਿਹੜੇ ਨੇ ਉਹ anil ambani ਪਹੁੰਚ ਚੁੱਕੇ ਨੇ। ਰਿਲਾਇੰਸ ਗਰੁੱਪ ਦੇ ਚੇਅਰਮੈਨ ਅਤੇ ਐਮਡੀ ਜਿਹੜੇ ਨੇ anil ambani, ਉਹਨਾਂ ਨੂੰ ਈਡੀ ਦਫ਼ਤਰ ਅੱਜ ਬੁਲਾਇਆ ਗਿਆ ਸੀ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਜਿੱਥੇ ਪਹੁੰਚ ਚੁੱਕੇ ਨੇ। ਤੁਹਾਨੂੰ ਦੱਸ ਦਈਏ ਕਿ ਵਿੱਤੀ ਜਾਂਚ ਏਜੰਸੀ ਨੇ ਜਿਹੜਾ ਹੈ 1 ਅਗਸਤ ਨੂੰ ਸੰਮਨ ਜਾਰੀ ਕਰਕੇ ਉਹਨਾਂ ਨੂੰ ਪੇਸ਼ ਹੋਣ ਲਈ ਕਿਹਾ ਸੀ ਤੇ ਉਹ ਦਿੱਲੀ ਸਥਿਤ ਜਿਹੜਾ ਈਡੀ ਦਫ਼ਤਰ ਹੁਣ ਪਹੁੰਚ ਚੁੱਕੇ ਨੇ। anil ambani ਤੋਂ ਜੇਕਰ ਗੱਲ ਕਰੀਏ ਤਾਂ 17,000 ਕਰੋੜ ਦੇ ਮਨੀ ਲਾਂਡਰਿੰਗ ਅਤੇ ਕਰਜ਼ਾ ਧੋਖਾਧੜੀ ਦੇ ਕਈ ਮਾਮਲਿਆਂ ਵਿੱਚ ਪੁੱਛਗਿੱਛ ਕੀਤੀ ਜਾਵੇਗੀ। ਪਹਿਲਾਂ ਕਿਹਾ ਗਿਆ ਸੀ ਕਿ ਉਹਨਾਂ ਕੋ ਯੈਸ ਬੈਂਕ ਦੇ ਜਿਹੜੇ 3000 ਕਰੋੜ ਰੁਪਏ ਦੇ ਕਰਜ਼ਾ ਧੋਖਾਧੜੀ ਮਾਮਲੇ ਦੇ ਵਿੱਚ ਪੁੱਛਗਿੱਛ ਕੀਤੀ ਜਾਵੇਗੀ। 1 ਅਗਸਤ ਨੂੰ ਲੁੱਕਆਊਟ ਨੋਟਿਸ ਜਿਹੜਾ ਹੈ ਉਹ ਜਾਰੀ ਕੀਤਾ ਗਿਆ ਸੀ। ਇਸ ਤੋਂ ਪਹਿਲਾਂ ਵੀ ਤੁਹਾਨੂੰ ਦੱਸ ਦਈਏ ਕਿ ਈਡੀ ਨੇ anil ambani ਵਿਰੁੱਧ ਜਿਹੜਾ ਲੁੱਕਆਊਟ ਨੋਟਿਸ ਜਿਹੜਾ ਜਾਰੀ ਕੀਤਾ ਸੀ, ਉਸ ਦੇ ਨਾਲ ਮੀਡੀਆ ਰਿਪੋਰਟਾਂ ਅਨੁਸਾਰ anil ambani ਜਿਹੜਾ ਹੈ ਜਾਂਚ ਅਧਿਕਾਰੀ ਦੀ ਜਿਹੜੀ ਹੈ ਪ੍ਰਵਾਨਗੀ ਤੋਂ ਬਿਨਾਂ ਭਾਰਤ ਨਹੀਂ ਛੱਡ ਸਕਦੇ ਨੇ। ਜੇਕਰ ਉਹ ਵਿਦੇਸ਼ ਜਾਣ ਦੀ ਕੋਸ਼ਿਸ਼ ਕਰਦੇ ਨੇ ਤਾਂ ਉਹਨਾਂ ਨੂੰ ਹਿਰਾਸਤ ਵਿੱਚ ਲਿਆ ਜਾ ਸਕਦਾ ਹੈ। ਮਤਲਬ ਜੇਕਰ ਉਹ ਚਾਹਣਗੇ ਕਿ ਵਿਦੇਸ਼ ਯਾਤਰਾ ਕਰਨ ਤਾਂ ਉਹ ਨਹੀਂ ਜਾ ਸਕਦੇ ਜਦ ਤੱਕ ਪੁੱਛਗਿੱਛ ਪੂਰੀ ਨਹੀਂ ਹੁੰਦੀ। ਜੇਕਰ ਉਹ ਕੋਸ਼ਿਸ਼ ਵੀ ਕਰਨਗੇ ਤਾਂ ਉਹਨਾਂ ਨੂੰ ਹਿਰਾਸਤ ਜਿਹੜਾ ਗ੍ਰਿਫਤਾਰ ਕੀਤਾ ਜਾ ਸਕਦਾ ਹੈ। 24 ਜੁਲਾਈ ਨੂੰ ਈਡੀ ਨੇ ਜਿਹੜਾ ਇਹ ਰਿਲਾਇੰਸ ਗਰੁੱਪ ਨਾਲ ਸੰਬੰਧਿਤ ਮੁੰਬਈ ਅਤੇ ਦਿੱਲੀ ਵਿੱਚ 50 ਤੋਂ ਵੱਧ ਕੰਪਨੀਆਂ ਅਤੇ ਥਾਵਾਂ ਤੇ ਜਿਹੜੀ ਹੈ ਛਾਪੇਮਾਰੀ ਵੀ ਕੀਤੀ ਸੀ। 25 ਤੋਂ ਵੱਧ ਲੋਕਾਂ ਨੂੰ ਜਿਹੜਾ ਹੈ ਪੁੱਛਗਿੱਛ ਕੀਤੀ ਗਈ ਸੀ। ਤਾਂ ਛਾਪੇਮਾਰੀ ਜਿਹੜਾ ਹੈ ਮਨੀ ਲਾਂਡਰਿੰਗ ਤੇ ਰੋਕਥਾਮ ਐਕਟ ਜਿਹੜਾ ਹੈ ਉਸ ਦੀ ਧਾਰਾ ਦੇ ਹਿਸਾਬ ਨਾਲ 17 ਤਹਿਤ ਦੇ ਜਿਹੜੀ ਹੈ ਕਾਰਵਾਈ ਕੀਤੀ ਜਾ ਰਹੀ ਹੈ। ਉਸ ਦੇ ਨਾਲ ਹੀ ਤੁਹਾਨੂੰ ਤਸਵੀਰਾਂ ਦਿਖਾ ਰਹੇ ਜਿੱਥੇ anil ambani ਖੁਦ ਜਿਹੜੇ ਨੇ ਈਡੀ ਦਫ਼ਤਰ, ਦਿੱਲੀ ਦੇ ਈਡੀ ਦਫ਼ਤਰ ਜਿਹੜੇ ਨੇ ਪਹੁੰਚੇ ਨੇ, ਉਹਨਾਂ ਤੋਂ ਪੁੱਛਗਿੱਛ ਕੀਤੀ ਜਾਵੇਗੀ। 17,000 ਕਰੋੜ ਦੇ ਕਰਜ਼ਾ ਧੋਖਾਧੜੀ ਦਾ ਮਾਮਲਾ ਜਿਹੜਾ ਹੈ ਸਾਹਮਣੇ ਆ ਰਿਹਾ। ਵੇਖ ਰਹੇ ਹੋ dainiksavera ਟੀਵੀ ਤੇ ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦੱਸ ਰਹੇ ਹਾਂ। ਰਿਲਾਇੰਸ ਗਰੁੱਪ ਦੇ ਜਿਹੜੇ ਐਮਡੀ ਤੇ ਚੇਅਰਮੈਨ ਨੇ anil ambani ਦਿੱਲੀ ਦੇ ਈਡੀ ਦਫ਼ਤਰ ਪਹੁੰਚ ਚੁੱਕੇ ਨੇ। ਤਸਵੀਰਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਜਿੱਥੇ 1 ਅਗਸਤ ਨੂੰ ਉਹਨਾਂ ਨੂੰ ਸੰਮਣ ਭੇਜਿਆ ਗਿਆ ਸੀ। 17,000 ਕਰੋੜ ਰੁਪਏ ਦੇ ਜਿਹੜੇ ਕਰਜ਼ਾ ਧੋਖਾਧੜੀ ਮਾਮਲੇ ਦੇ ਵਿੱਚ ਉਹਨਾਂ ਤੋਂ ਅੱਜ ਪੁੱਛਗਿੱਛ ਹੋਣੀ ਹੈ। ਤਸਵੀਰਾਂ ਤੁਸੀਂ ਵੇਖ ਪਾ ਰਹੇ ਹੋ, ਦਿੱਲੀ ਦੇ ਈਡੀ ਦਫ਼ਤਰ ਜਿਹੜੇ ਨੇ anil ambani ਪਹੁੰਚ ਚੁੱਕੇ ਨੇ, ਰਿਲਾਇੰਸ ਦੇ ਐਮਡੀ। ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ 17,000 ਰੁਪਏ ਕਰੋੜ ਦੇ ਜਿਹੜਾ ਕਰਜ਼ਾ ਧੋਖਾਧੜੀ ਮਾਮਲੇ ਦੇ ਵਿੱਚ ਉਹਨਾਂ ਤੋਂ ਅੱਜ ਪੁੱਛਗਿੱਛ ਹੋਣੀ ਹੈ। 1 ਅਗਸਤ ਨੂੰ ਇਹਨਾਂ ਨੂੰ ਈਡੀ ਦੇ ਵੱਲੋਂ ਜਿਹੜੀ ਹੈ ਸੰਮਣ ਭੇਜਿਆ ਗਿਆ ਸੀ। ਵਧੇਰੇ ਜਾਣਕਾਰੀ ਲਈ ਮੇਰੇ ਸਹਿਯੋਗੀ ਜਿਹੜੇ ਨੇ ਦਿੱਲੀ ਤੋਂ ਅਜੇ ਜੁੜ ਚੁੱਕੇ ਨੇ। ਜੀ ਅਜੇ, anil ambani ed ਦਫ਼ਤਰ ਜਿਹੜੇ ਨੇ ਦਿੱਲੀ ਪਹੁੰਚ ਚੁੱਕੇ ਨੇ।
देखिए, रिलायंस कम्युनिकेशन के जो मालिक हैं वो anil ambani ed दफ्तर पहुंच चुके हैं। उनके खिलाफ 17,000 करोड़ के बैंक घोटाले को लेकर जांच चल रही थी।
ਜੀ
24 जुलाई को ईडी ने कई जगहों पे उनके ठिकानों पे छापा मारा था और ये कहा जा रहा है 30 से ज्यादा बैंकों से ईडी ने दस्तावेज मंगवाए हैं, जिसमें ये जानकारी पाने के लिए कि किस तरह से ये पैसों का, बैंक के लोन डिफॉल्ट का क्या मामला है। और उसी सिलसिले में आज anil ambani को पहले नोटिस दिया गया था, फिर उनके खिलाफ लुकआउट नोटिस तक जारी कर दिया गया। फिर आज सुबह वो मुंबई से अभी delhi के ईडी दफ्तर में पहुंचे हैं।
ਜੀ
सबसे पहले यस बैंक का मामला था, 300 करोड़ रुपए का मामला था, जिसमें आरोप ये है कि पैसे को किसी दूसरे फंड में डाइवर्ट कर दिया गया। फिर दूसरा मामला 14,000 करोड़ के बैंक डिफॉल्ट का मामला आया, उसके सिलसिले में जांच के आदेश दिए गए थे। जांच में पता चला कि कई सारे बैंक, जिसमें एचडीएफसी बैंक भी है, यस बैंक है, punjab एंड सिंध बैंक है, इन सब बैंकों के पैसों को गलत तरीके से रीरूट किया गया, डाइवर्ट किया गया।
ਜੀ
इन सब चीजों के बैंक डिफॉल्ट के मामले में anil ambani इस वक्त ईडी दफ्तर में मौजूद है, उनसे पूछताछ की जा रही है।
ਜੀ, ਤਾਂ ਇਸ ਮਾਮਲੇ ਨੂੰ ਲੈ ਕੇ anil ambani ਵੱਲੋਂ ਵੀ ਕੋਈ ਹਾਲੇ ਤੱਕ ਕੋਈ ਬਿਆਨ ਸਾਹਮਣੇ ਆਇਆ ਹੈ?
अभी तक कोई बयान उनके या उनके कंपनी की तरफ से कोई बयान आधिकारिक तौर पे अभी तक नहीं आया है।
ਜੀ, ਤਮਾਮ ਜਾਣਕਾਰੀ ਲਈ ਧੰਨਵਾਦ। ਅਜੇ ਤਾਂ ਤੁਹਾਨੂੰ ਦੱਸ ਦਈਏ ਕਿ ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦੱਸ ਰਿਹਾ, ਤਸਵੀਰਾਂ ਤੋਂ ਹੀ ਦਿਖਾ ਰਹੇ, ਜਿੱਥੇ delhi ਦੇ ਈਡੀ ਦਫ਼ਤਰ ਜਿਹੜੇ ਨੇ ਉਹ anil ambani ਪਹੁੰਚ ਚੁੱਕੇ ਨੇ। ਰਿਲਾਇੰਸ ਗਰੁੱਪ ਦੇ ਚੇਅਰਮੈਨ ਅਤੇ ਐਮਡੀ ਜਿਹੜੇ ਨੇ।